ਔਜ਼ੁਬਿਲਲਾਹਿਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਆਲੇ ਇਮਰਾਨ ਦਾ ਦਸਵਾਂ ਰਕੂ ਸ਼ੁਰੂ ਕਰਾਂਗੇ। ਲਨ ਤਨਾਲੁਲ ਬਿਰਰਾ, ਤੁਸੀਂ ਹਰਗਿਜ਼ ਨੇਕੀ ਜਿਹੜੀ ਹੈ ਉਹਨੂੰ ਨਹੀਂ ਪਹੁੰਚ ਸਕਦੇ, ਹਰਗਿਜ਼ ਭਲਾਈ ਨੂੰ ਨਹੀਂ ਪਹੁੰਚ ਸਕਦੇ, ਹੱਤਾ ਉਸ ਵਕਤ ਤੱਕ ਤੁਨਫਿਕੂ, ਤੁਸੀਂ ਖਰਚ ਕਰੋ ਉਹਨਾਂ ਚੀਜ਼ਾਂ ਨੂੰ, ਮਿੰਮਾ ਤੁਹਿੱਬੂਨਾ, ਜਿਨ੍ਹਾਂ ਦੇ ਨਾਲ ਤੁਸੀਂ ਮੁਹੱਬਤ ਕਰਦੇ ਹੋ, ਜਿਹੜੀਆਂ ਤੁਹਾਨੂੰ ਪਸੰਦ ਨੇ, ਉਹਨੂੰ ਤੁਸੀਂ ਅੱਲਾਹ ਤਾਲਾ ਦੇ ਰਾਹ ਦੇ ਵਿੱਚ ਖਰਚ ਕਰੋ, ਉਤਨੀ ਦੇਰ ਤੱਕ ਤੁਸੀਂ ਨੇਕੀ ਨੂੰ ਨਹੀਂ ਪਹੁੰਚ ਸਕਦੇ ਹੈ ਵੀ। ਵਮਾ ਤੁਨਫਿਕੂ, ਜੋ ਕੁਝ ਤੁਸੀਂ ਖਰਚ ਕਰੋਗੇ, ਮਿਨ ਸ਼ੈਇਨ, ਕਿਸੇ ਚੀਜ਼ ਦੇ ਵਿੱਚੋਂ, ਫਇਨ ਅੱਲਾਹ, ਬੇਸ਼ੱਕ ਅੱਲਾਹ ਤਾਲਾ, ਬਿਹੀ, ਉਹਨੂੰ, ਅਲੀਮੁਨ, ਜਾਣਨੇ ਵਾਲੇ ਨੇ, ਕਿ ਬੇਸ਼ੱਕ ਅੱਲਾਹ ਤਾਲਾ ਹਰ ਇੱਕ ਚੀਜ਼ ਨੂੰ ਜਾਣਨੇ ਵਾਲੇ ਨੇ, ਜੋ ਵੀ ਤੁਸੀਂ ਚੀਜ਼ ਖਰਚ ਕਰਦੇ ਹੋ। ਜਿਸ ਟਾਈਮ ਇਨਸਾਨ ਅਮਲੀ ਨੇਕੀ ਦੇ ਵਿੱਚ ਆਉਂਦਾ ਹੈ ਤਾਂ ਉਹਦੇ ਵਿੱਚ ਸਭ ਤੋਂ ਵੱਡੀ ਨੇਕੀ ਇਹ ਹੁੰਦੀ ਹੈ ਕਿ ਇਨਸਾਨ ਦੇ ਨਾਲ ਤੁਸੀਂ ਹਮਦਰਦੀ ਕਰੋ। ਇਨਸਾਨੀ ਹਮਦਰਦੀ ਸਭ ਤੋਂ ਵੱਡੀ ਜਿਹੜੀ ਹੈ ਨੇਕੀ ਹੈ। ਔਰ ਉਹਦੀ ਉਹਦੀ ਸੂਰਤ ਕੀ ਹੈ ਕਿ ਤੁਸੀਂ ਜਿਹੜਾ ਆਪਣਾ ਮਾਲ ਹੈ, ਜਿਹੜੀ ਚੀਜ਼ ਨੂੰ ਤੁਸੀਂ ਪਸੰਦ ਕਰਦੇ ਹੋ, ਤੁਹਿੱਬੂਨਾ, ਜਿਹੜੀ ਚੀਜ਼ ਨੂੰ ਤੁਸੀਂ ਪਸੰਦ ਕਰਦੇ ਹੋ, ਔਰ ਇਨਸਾਨ ਦੀ ਫਿਤਰਤ ਹੈ ਕਿ ਉਹ ਰੁਪਏ ਪੈਸੇ ਦੇ ਨਾਲ, ਮਾਲੋ ਦੌਲਤ ਦੇ ਨਾਲ ਮੁਹੱਬਤ ਕਰਦਾ ਹੈ। ਤੇ ਇੱਥੇ ਅੱਲਾਹ ਤਾਲਾ ਨੇ ਆਖਿਆ ਕਿ ਜਿਹੜੀ ਚੀਜ਼ ਤੁਸੀਂ ਪਸੰਦ ਕਰਦੇ ਹੋ ਉਹਨੂੰ ਅੱਲਾਹ ਤਾਲਾ ਦੀ ਰਾਹ ਦੇ ਵਿੱਚ ਖਰਚ ਕਰੋ ਤੇ ਫਿਰ ਤੁਸੀਂ ਜਿਹੜੇ ਉਹ ਨੇਕੀ ਨੂੰ ਪਹੁੰਚ ਸਕਦੇ ਹੋ। ਨੇਕੀ ਇਹ ਨਹੀਂ ਹੈ ਵੀ ਕਿ ਤੁਸੀਂ ਖਰਚ ਕਰਨਾ ਕਿ ਤੁਸੀਂ ਜਿਹੜੀ ਚੀਜ਼ ਤੁਹਾਡੇ ਦਿਲ ਤੋਂ ਉਤਰ ਗਈ ਹੈ, ਪੁਰਾਣੀ ਹੋ ਗਈ ਹੈ, ਉਹਨੂੰ ਤੁਸੀਂ ਅੱਲਾਹ ਦੇ ਰਾਹ ਵਿੱਚ ਦੇ ਛੱਡੋ, ਗਰੀਬਾਂ ਨੂੰ ਦੇ ਛੱਡੋ, ਨਹੀਂ, ਬਲਕਿ ਤੁਸੀਂ ਜਿਹੜੀ ਚੀਜ਼ ਤੁਹਾਨੂੰ ਪਸੰਦ ਹੈ ਉਹਨੂੰ ਅੱਲਾਹ ਤਾਲਾ ਦੇ ਰਾਹ ਦੇ ਵਿੱਚ ਖਰਚ ਕਰਨਾ ਹੈ। ਔਰ ਜੋ ਵੀ ਤੁਸੀਂ ਖਰਚ ਕਰਦੇ ਹੋ ਅੱਲਾਹ ਤਾਲਾ ਨੂੰ ਹਰ ਇੱਕ ਚੀਜ਼ ਦਾ ਇਲਮ ਹੈ। ਕੁੱਲੁ ਤਆਮੀ, ਹਰ ਕਿਸਮ ਦਾ ਖਾਣਾ ਜਿਹੜਾ ਹੈ, ਤਮਾਮ ਖਾਣੇ ਜਿਹੜੇ ਸੀ, ਕਾਨਾ ਸੀ, ਹਿੱਲਨ ਹਲਾਲ ਲਿਬਨੀ ਇਸਰਾਈਲਾ, ਬਨੀ ਇਸਰਾਈਲ ਦੇ ਵਾਸਤੇ ਸਾਰੇ ਖਾਣੇ ਜਿਹੜੇ ਨੇ ਉਹ ਹਲਾਲ ਸੀ, ਇল্ਲਾ ਮਗਰ ਮਾ ਜੋ ਹਰਮ ਹਰਾਮ ਕੀਤਾ ਸੀ ਇਸਰਾਈਲ, ਇਸਰਾਈਲ ਯਾਨੀ ਕਿ ਯਾਕੂਬ ਅਲੈਹਿਸਲਾਮ, ਯਾਕੂਬ ਅਲੈਹਿਸਲਾਮ ਦਾ ਜਿਹੜਾ ਲਕਬ ਹੈ ਉਹ ਇਸਰਾਈਲ ਸੀ, ਜਿਹੜਾ ਹਰਾਮ ਕੀਤਾ ਸੀ ਇਸਰਾਈਲ ਨੇ ਅਲਾ ਨਫਸਿਹੀ, ਆਪਣੀ ਜਾਨ ਦੇ ਉੱਤੇ, ਯਾਨੀ ਕਿ ਜਿਹੜਾ ਇਸਰਾਈਲ ਜਿਹੜੇ ਹਜ਼ਰਤ ਯਾਕੂਬ ਸੀ ਉਹਨਾਂ ਨੇ ਆਪਣੇ ਉੱਪਰ ਹਰਾਮ ਕੀਤਾ ਸੀ, ਮਿਨ ਕਾਬਲ, ਇਹਦੇ ਤੋਂ ਪਹਿਲੇ, ਅਨ ਤੁਨੱਜ਼ਲ ਤੌਰਾਤ, ਇਹਦੇ ਤੋਂ ਪਹਿਲੇ ਕਿ ਜਿਸ ਟਾਈਮ ਤੌਰਾਤ ਨਾਜ਼ਲ ਹੋਈ ਸੀ। ਕੁਲ, ਤੇ ਆਖ ਛੱਡੋ ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਫਾਤੂ, ਤੁਸੀਂ ਲੈ ਆਓ, ਬਿਤੌਰਾਤ, ਤੌਰਾਤ ਨੂੰ, ਫਤਲੂਹਾ, ਤੇ ਉਹਨੂੰ ਫਿਰ ਪੜ੍ਹੋ, ਇਨ ਕੁੰਤੁਮ, ਅਗਰ ਤੁਸੀਂ, ਸਾਦਿਕੀਨ, ਸੱਚੇ ਹੋ। ਯਾਨੀ ਕਿ ਇੱਥੇ ਜਿਹੜੇ ਹਜ਼ਰਤ ਯਾਕੂਬ ਅਲੈਹਿਸਲਾਮ ਸੀ ਉਹਨਾਂ ਨੂੰ ਊਂਠ ਦਾ ਗੋਸ਼ਤ ਜਿਹੜਾ ਉਹ ਪਸੰਦ ਨਹੀਂ ਸੀ ਹੈ ਵੀ, ਤੇ ਉਹਨਾਂ ਨੇ ਆਪਣੇ ਉੱਪਰ ਜਿਹੜਾ ਹੈ ਮਤਲਬ ਉਹਨੂੰ ਉਹ ਨਹੀਂ ਸੀ ਉਹਨੂੰ ਖਾਂਦੇ ਹੈ ਵੀ। ਤੇ ਅੱਲਾਹ ਤਾਲਾ ਨੇ ਇੱਥੇ ਉਹਦਾ ਜ਼ਿਕਰ ਕੀਤਾ ਔਰ ਬਾਅਦ ਵਿੱਚ ਫਿਰ ਉਹਨਾਂ ਨੇ ਸਮਝ ਲਿਆ ਕਿ ਇਹ ਜਿਹੜਾ ਊਂਠ ਦਾ ਗੋਸ਼ਤ ਹੈ ਹਰਾਮ ਹੈ, ਹਾਲਾਂਕਿ ਤੌਰਾਤ ਦੇ ਵਿੱਚ ਊਂਠ ਦੇ ਗੋਸ਼ਤ ਦੀ ਹੁਰਮਤ ਕੋਈ ਨਹੀਂ ਲਿਖੀ ਹੈ ਵੀ। ਔਰ ਇੱਥੇ ਅੱਲਾਹ ਤਾਲਾ ਨੇ ਉਹਦਾ ਹੀ ਜ਼ਿਕਰ ਕੀਤਾ ਹੈ ਕਿ ਹਜ਼ਰਤ ਇਹ ਜਿਹੜੇ ਯਾਕੂਬ ਸੀ ਉਹਨਾਂ ਨੇ ਊਂਠ ਦਾ ਗੋਸ਼ਤ ਆਪਣੇ ਉੱਪਰ ਹਰਾਮ ਕੀਤਾ ਸੀ, ਲੇਕਿਨ ਉਹਨਾਂ ਨੇ ਤੌਰਾਤ ਤੋਂ ਪਹਿਲੇ ਹਰਾਮ ਕੀਤਾ ਸੀ। ਤੇ ਤੁਸੀਂ ਤੌਰਾਤ ਲੈ ਕੇ ਆਵੋ ਤੇ ਪੜ੍ਹੋ ਤੇ ਦੱਸੋ ਕਿ ਕਿੱਥੇ ਉਹਦੇ 'ਚ ਇਹ ਗੱਲ ਲਿਖੀ ਹੈ, ਅਗਰ ਤੁਸੀਂ ਇਤਨੇ ਸੱਚੇ ਹੋ ਤੇ। ਫਮਨ ਫਮਨ ਇਫਤਰਾ, ਔਰ ਜੋ ਕੋਈ ਬੰਦੇ ਦਾ, ਅਲੱਲਾਹਿ, ਅੱਲਾਹ ਤਾਲਾ ਦੇ ਉੱਤੇ, ਕਾਜ਼ਿਬਾ, ਝੂਠ, ਯਾਨੀ ਕਿ ਜੋ ਕੋਈ ਅੱਲਾਹ ਤਾਲਾ ਦੇ ਉੱਤੇ ਝੂਠੀਆਂ ਗੱਲਾਂ ਕਰੇਦਾ, ਮਿਨ ਬਾਦ ਜ਼ਾਲਿਕਾ, ਇਹਦੇ ਤੋਂ ਬਾਅਦ, ਫਉਲਾਇਕਾ, ਤੇ ਉਹ ਲੋਕ, ਹੁਮੁਜ਼ ਜ਼ਾਲਿਮੂਨ, ਉਹ ਜ਼ਾਲਿਮ ਨੇ। ਕੁਲ, ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਆਖ ਛੱਡੋ, ਸਦਕ ਅੱਲਾਹੁ, ਕਿ ਅੱਲਾਹ ਤਾਲਾ ਨੇ ਸੱਚ ਆਖਿਆ ਹੈ ਕਿ ਫੱਤਾਬਿਉ, ਪੈਰਵੀ ਕਰੋ, ਮਿੱਲਤ ਇਬਰਾਹੀਮ, ਮਿਲਤੇ ਇਬਰਾਹੀਮੀ ਦੀ ਪੈਰਵੀ ਕਰੋ।
ਹਨੀਫ ਆ ਕਿ ਜਿਹੜਾ ਜਿਹੜਾ ਸੀ ਰਾਸਤਬਾਜ਼ ਸੀ, ਜਿਹੜਾ ਸੱਚੀ ਰਾਹ ਦੇ ਉੱਤੇ, ਸਹੀ ਰਾਹ ਦੇ ਉੱਤੇ ਸੀ, ਉਹਦੇ ਦੀਨ ਦੀ ਪੈਰਵੀ ਕਰੋ। ਵਮਾ ਕਾਨਾ, ਔਰ ਨਹੀਂ ਸੀ ਇਹ ਵੀ ਮਿਨਲ ਮੁਸ਼ਰਿਕੀਨ, ਮੁਸ਼ਰਿਕਾਂ ਦੇ ਵਿੱਚੋਂ, ਯਾਨੀ ਹਜ਼ਰਤ ਇਬਰਾਹਿਮ ਅਲੈਹਿਸਸਲਾਮ ਜਿਹੜੇ ਸੀ ਉਹ ਸਹੀ ਦੀਨ ਦੇ ਉੱਤੇ ਸੀ ਔਰ ਉਹ ਮੁਸ਼ਰਿਕਾਂ ਵਿੱਚੋਂ ਨਹੀਂ ਸੀ ਇਹ ਵੀ, ਔਰ ਉਹਨਾਂ ਦੀ ਤੁਸੀਂ ਪੈਰਵੀ ਕਰੋ। ਇੰਨਾ ਬੇਸ਼ੱਕ ਅਵਲਾ ਬੈਤ ਬੈਤਿਨ, ਪਹਿਲਾ ਘਰ ਜਿਹੜਾ ਸੀ ਵੁਜ਼ੀਆ ਬਣਾਇਆ ਸੀ ਲਿੰਨਾਸੀ, ਲੋਕਾਂ ਦੇ ਵਾਸਤੇ, ਲੱਲਜ਼ੀ, ਉਹ ਕਿਹੜਾ ਸੀ? ਬੇਬੱਕਾ ਮੁਬਾਰਕਨ, ਉਹ ਬੱਕਾ ਯਾਨੀ ਕਿ ਮੱਕਾ ਮੁਕਰਮਾ ਜਿਹੜਾ ਸੀ ਉਹ ਸਾਰਿਆਂ ਤੋਂ ਪਹਿਲੇ ਇਨਸਾਨਾਂ ਵਾਸਤੇ ਅੱਲਾਹ ਤਾਲਾ ਨੇ ਇਬਾਦਤ ਦੀ ਜਗ੍ਹਾ ਬਣਾਈ ਸੀ। ਵਹੁਦਨ, ਔਰ ਹਦਾਇਤ, ਲਿਲ ਆਲਮੀਨ, ਪੂਰੀ ਦੁਨੀਆ ਦੇ ਵਾਸਤੇ ਜਿਹੜੇ ਉਹਦੇ ਉੱਤੇ ਉਹਦੇ ਵਿੱਚ ਹਦਾਇਤ ਹੈ। ਤੇ ਪੂਰੀ ਦੁਨੀਆ ਦੇ ਵਾਸਤੇ ਬਰਕਤ ਔਰ ਹਦਾਇਤ ਹੈ ਉਸ ਉਸ ਘਰ ਦੇ ਵਿੱਚ। ਫੀਹ, ਉਹਦੇ ਵਿੱਚ, ਆਯਾਤ, ਨਿਸ਼ਾਨੀਆਂ ਨੇ, ਬਈਨਾਤੁਨ, ਜ਼ਾਹਿਰ। ਉਹਦੇ ਵਿੱਚ ਮਕਾਮ ਇਬਰਾਹੀਮ, ਮਕਾਮ ਇਬਰਾਹੀਮ ਹੈ। ਵਮਨ ਦਾਖਲ, ਔਰ ਜੋ ਕੋਈ ਇਹਦੇ ਵਿੱਚ ਦਾਖਲ ਹੋ ਗਿਆ, ਕਾਨਾ ਆਮਿਨਨ, ਤੇ ਉਹ ਅਮਨ ਦੇ ਵਿੱਚ ਆ ਗਿਆ। ਯਾਨੀ ਕਿ ਉਸ ਵਕਤ ਅਰਬ ਦੇ ਜਿਸ ਟਾਈਮ ਲੜਾਈਆਂ ਹੁੰਦੀਆਂ ਸੀ, ਲੇਕਿਨ ਅਗਰ ਉਹ ਕੋਈ ਜਿਹੜਾ ਈਵਨ ਉਹਨਾਂ ਦੇ ਬਾਪ ਦਾ ਕਾਤਲ ਜਿਹੜਾ ਹੁੰਦਾ ਸੀ, ਉਹ ਵੀ ਅਗਰ ਮੱਕਾ ਮੁਕਰਮਾ ਦੇ ਵਿੱਚ ਆ ਜਾਂਦਾ ਸੀ ਤੇ ਉਹਦੇ ਨਾਲ ਉਹ ਫਿਰ ਲੜਾਈ ਨਹੀਂ ਸੀ ਕਰਦੇ ਆ ਵੀ। ਉੱਥੇ ਉਹਨੂੰ ਹਰਾਮ ਸੀ ਮੱਕਾ ਮੁਕਰਮਾ ਦੀ ਹਦੂਦ ਦੇ ਅੰਦਰ ਲੜਾਈ ਕਰਨਾ। ਤੇ ਅੱਜ ਵੀ ਉਹ ਜਿਹੜੀ ਹੈ ਸੂਰਤ ਹਾਲ ਹੈ ਕਿ ਮੱਕਾ ਮੁਕਰਮਾ ਜਿਹੜਾ ਉਹ ਅਮਨ ਦੀ ਜਗ੍ਹਾ ਹੈ। ਵਲਿল্ਲਾਹਿ, ਲੋਕਾਂ ਦੇ ਉੱਤੇ, ਵਲਿল্ਲਾਹਿ, ਔਰ ਅੱਲਾਹ ਤਾਲਾ ਦਾ, ਅਲੰਨਾਸੀ, ਲੋਕਾਂ ਦੇ ਉੱਤੇ ਹੱਕ ਹੈ, ਹਿੱਜੁਲ ਬੈਤਾ, ਕਿ ਉਹ ਖਾਨਾ ਕਾਬਾ ਦਾ ਹਜ ਕਰਨ, ਮਨ ਇਸਤਤਾ, ਜੋ ਕੋਈ ਤਾਕਤ ਰੱਖੇ, ਇਲੈਹਿ ਸਬੀਲਨ, ਉਹਦੀ ਤਰਫ ਸਫ਼ਰ ਕਰਨੇ ਦੀ। ਯਾਨੀ ਕਿ ਜੋ ਬੰਦਾ ਵੀ ਹਜ ਦੀ ਤਾਕਤ ਰੱਖਦਾ ਹੈ, ਉਹਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਜਿਹੜਾ ਹਜ ਕਰਨਾ ਜ਼ਰੂਰੀ ਹੈ, ਇਹ ਫਰਜ਼ ਹੈ। islam ਦੇ ਜਿਹੜੇ ਬੁਨਿਆਦੀ ਅਰਕਾਨ ਨੇ ਉਹਨਾਂ ਦੇ ਵਿੱਚੋਂ ਹੈ। islam ਦੇ ਬੁਨਿਆਦੀ ਅਰਕਾਨ ਕਿਹੜੇ ਨੇ? ਪਹਿਲੇ ਅਸੀਂ ਸ਼ਹਾਦਤ ਦੇਣੇ ਆ, ਕਲਮਾ ਪੜ੍ਹਨੇ ਆ ਤੇ ਮੁਸਲਮਾਨ ਹੁੰਦੇ ਹਾਂ, ਫਿਰ ਨਮਾਜ਼ ਹੈ, ਫਿਰ ਰੋਜ਼ਾ ਹੈ, ਫਿਰ ਜ਼ਕਾਤ ਹੈ ਤੇ ਪੰਜਵਾਂ ਰੁਕਨ ਜਿਹੜਾ ਉਹ ਹਜ ਹੈ। ਕਿ ਅਗਰ ਤੁਹਾਡੇ ਵਿੱਚ ਤਾਕਤ ਹੈ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਇੱਕ ਦਫਾ ਹਜ ਜਿਹੜਾ ਉਹ ਤੁਹਾਡੇ ਉੱਤੇ ਫਰਜ਼ ਹੈ। ਵਮਨ ਕਫਰ, ਔਰ ਜੋ ਕੋਈ ਇਹਦੇ ਤੋਂ ਇਨਕਾਰ ਕਰੇਗਾ, ਯਾਨੀ ਜੋ ਕੋਈ ਨਹੀਂ ਕਰਨ ਲਗਾ ਹਜ, ਫਇਨ ਅੱਲਾਹ, ਬੇਸ਼ੱਕ ਅੱਲਾਹ ਤਾਲਾ, ਗਨੀਯੁਨ, ਬੇਨਿਆਜ਼ ਨੇ, ਅਨਿਲ ਆਲਮੀਨ, ਪੂਰੀ ਦੁਨੀਆ ਤੋਂ। ਅੱਲਾਹ ਤਾਲਾ ਜਿਹੜੇ ਨੇ ਉਹਨਾਂ ਨੂੰ ਸਾਡੇ ਹਜ, ਨਮਾਜ਼, ਰੋਜ਼ੇ ਦੀ ਕੋਈ ਪਰਵਾਹ ਨਹੀਂ ਹੈ ਵੀ, ਲੇਕਿਨ ਸਾਨੂੰ ਜਿਹੜਾ ਉਹ ਅੱਲਾਹ ਤਾਲਾ ਨੇ ਜਿਹੜੇ ਸਾਨੂੰ ਹੁਕਮ ਦਿੱਤੇ ਨੇ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਤੇ ਉੱਤੇ ਉੱਤੇ ਅਮਲ ਕਰਨਾ ਚਾਹੀਦਾ। ਅੱਲਾਹ ਤਾਲਾ ਨੂੰ ਸਾਡੇ ਇੱਥੇ ਅੱਲਾਹ ਤਾਲਾ ਨੇ ਉਹ ਹੀ ਆਖਿਆ ਕਿ ਅੱਲਾਹ ਤਾਲਾ ਜਿਹੜੇ ਨੇ ਉਹ ਬੇਨਿਆਜ਼ ਨੇ ਹਰ ਇੱਕ ਚੀਜ਼ ਦੇ ਤੋਂ, ਉਹਨਾਂ ਨੂੰ ਸਾਡੀਆਂ ਅਮਲਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ। ਸਾਰੀ ਦੁਨੀਆ ਤੋਂ ਅੱਲਾਹ ਤਾਲਾ ਜਿਹੜੇ ਨੇ ਬੇਪਰਵਾਹ ਨੇ। ਕੁਲ, ਤੇ ਆਖ ਛੱਡੋ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਯਾ ਅਹਲਲ ਕਿਤਾਬੀ, ਅਹਿਲ ਕਿਤਾਬ, ਲਿਮਾ ਤਕਫਰੂਨਾ, ਤੁਸੀਂ ਕਿਉਂ ਕੁਫਰ ਕਰ, ਕਰਦੇ ਹੋ, ਅੱਲਾਹ ਤਾਲਾ ਦੀਆਂ ਇਨਕਾਰ ਕਰਦੇ ਹੋ, ਬਿਆਇਤਿੱਲਾਹਿ, ਅੱਲਾਹ ਤਾਲਾ ਦੀਆਂ ਆਇਤਾਂ ਦਾ, ਵੱਲਾਹੁ, ਔਰ ਅੱਲਾਹ ਤਾਲਾ ਜਿਹੜੇ ਨੇ, ਸ਼ਹੀਦੁਨ, ਗਵਾਹ ਨੇ, ਅਲਾ ਮਾ ਤਾਮਲੂਨ, ਜੋ ਤੁਸੀਂ ਅਮਲ ਕਰਦੇ ਹੋ। ਅੱਲਾਹ ਤਾਲਾ ਹਰ ਇੱਕ ਚੀਜ਼ ਨੂੰ ਜਾਣਦੇ ਨੇ, ਉਹਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੈ ਕਿ ਜੋ ਕੁਝ ਤੁਸੀਂ ਕਰਦੇ ਹੋ। ਕੁਲ, ਤੇ ਨਬੀ ਅਕਰਮ ਸੱਲਮ ਆਖ ਛੱਡੋ, ਯਾ ਅਹਲਲ ਕਿਤਾਬੀ, ਅਹਿਲ ਕਿਤਾਬ, ਲਿਮਾ ਤਸੁੱਦੂਨਾ, ਕਿਉਂ ਤੁਸੀਂ ਰੋਕਦੇ ਹੋ, ਅਨ ਸਬੀਲਿল্ਲਾਹਿ, ਅੱਲਾਹ ਤਾਲਾ ਦੀ ਰਾਹ ਦੇ ਵਿੱਚੋਂ, ਯਾਨੀ ਕਿ ਤੁਸੀਂ ਖੁਦ ਵੀ ਕਿਉਂ ਰੁਕਦੇ ਹੋ ਔਰ ਦੂਸਰਿਆਂ ਨੂੰ ਵੀ ਕਿਉਂ ਰੋਕਦੇ ਹੋ ਕਿ ਜਿਹੜਾ ਈਮਾਨ ਲਿਆਂਦਾ, ਮਨ ਆਮਨਾ, ਜੋ ਕੋਈ ਈਮਾਨ ਲਿਆਂਦਾ, ਤਬਗੂਨਹਾ ਇਵਜਨ, ਤੇ ਤੁਸੀਂ ਉਹਦੇ ਵਾਸਤੇ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਸਕਦੇ ਹੋ ਔਰ ਉਹਨਾਂ ਦੇ ਵਾਸਤੇ ਉਹਨਾਂ ਦੇ ਰਾਹ ਦੇ ਵਿੱਚ ਰੋੜੇ ਅਟਕਾਣੇ ਸ਼ੁਰੂ ਕਰ ਸਕਦੇ ਹੋ ਔਰ ਉਹਨਾਂ ਨੂੰ ਦੁਬਾਰਾ ਗੁੰਮਰਾਹੀ ਦੀ ਤਰਫ ਬੁਲਾਉਂਦੇ ਹੋ। ਵ ਅੰਤੁਮ ਸ਼ੁਹਦਾ, ਔਰ ਇਸ ਗੱਲ ਨੂੰ ਤੁਸੀਂ ਜਾਣਦੇ ਹੋ, ਇਸ ਗੱਲ ਦੇ ਤੁਸੀਂ ਗਵਾਹ ਹੋ। ਯਾਨੀ ਕਿ ਉਹ ਜਿਸ ਤਰ੍ਹਾਂ ਸਾਜ਼ਿਸ਼ਾਂ ਕਰਦੇ ਸੀ ਕਿ ਮੁਸਲਮਾਨ ਸੁਬਾਹ ਦੇ ਵਕਤ ਈਮਾਨ ਲੈ ਆਵੋ ਔਰ ਸ਼ਾਮ ਨੂੰ ਇਨਕਾਰ ਕਰ ਛੱਡੋ ਤਾਂ ਕਿ ਮੁਸਲਮਾਨਾਂ ਦੇ ਵਿੱਚ ਸ਼ੱਕੋ ਸ਼ੁਬਾ ਪੈਦਾ ਹੋ ਜਾਏ ਔਰ ਉਹਨਾਂ 'ਚ ਕੁਛ ਐਸੇ ਵੀ ਹੋਣ ਦੇ ਜਿਹੜੇ ਸ਼ੱਕ ਵਿੱਚ ਪੈ ਗਏ ਤਾਂ islam ਨੂੰ ਛੋੜ ਦੇਣ ਦੇ। ਇੱਥੇ ਅੱਲਾਹ ਤਾਲਾ ਨੇ ਉਹ ਜ਼ਿਕਰ ਕੀਤਾ ਕਿ ਤੁਸੀਂ ਖੁਦ ਵੀ ਅੱਲਾਹ ਤਾਲਾ ਦੇ ਉੱਤੇ ਈਮਾਨ ਲਿਆਉਣੇ ਤੋਂ ਰੁਕਦੇ ਹੋ ਔਰ ਜਿਹੜੇ ਦੂਸਰੇ ਈਮਾਨ ਲਿਆਉਂਦੇ ਨੇ ਉਹਨਾਂ ਦੇ ਰਾਹ ਵਿੱਚ ਵੀ ਰੋੜੇ ਅਟਕਾਉਂਦੇ ਹੋ, ਸਾਜ਼ਿਸ਼ਾਂ ਕਰਦੇ ਹੋ ਔਰ ਤੁਹਾਨੂੰ ਹਰ ਇੱਕ ਗੱਲ ਦਾ ਪਤਾ ਹੈ ਔਰ ਅੱਲਾਹ ਤਾਲਾ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਗਵਾਹ ਨੇ। ਵਮੱਲਾਹੁ, ਔਰ ਅੱਲਾਹ ਤਾਲਾ ਨਹੀਂ ਹੈ ਬਿਗਾਫਿਲਿਨ ਗਾਫਿਲ, ਅੰਮਾ ਤਾਮਲੂਨ, ਜੋ ਤੁਸੀਂ ਅਮਲ ਕਰਦੇ ਹੋ, ਯਾਨੀ ਕਿ ਜੋ ਕੁਛ ਵੀ ਅਮਲ ਕਰਦੇ ਹੋ ਤੁਸੀਂ, ਅੱਲਾਹ ਤਾਲਾ ਨੂੰ ਹਰ ਇੱਕ ਚੀਜ਼ ਦਾ ਇਲਮ ਹੈ। ਯਾ ਅਯੁਹੱਲਜ਼ੀਨਾ, ਐ ਲੋਗੋ, ਆਮਨੂ, ਜਿਹੜੇ ਈਮਾਨ ਲਾਏ ਹੋ, ਇਨ ਤੁਤੀਉ, ਅਗਰ ਤੁਸੀਂ ਇਤਾਅਤ ਕਰੋ, ਅਗਰ ਉਹਨਾਂ ਦੀ ਗੱਲ ਮੰਨੋ, ਫਰੀਕਨ, ਇੱਕ ਜਮਾਤ ਦੀ, ਮਿਨੱਲਜ਼ੀਨਾ, ਉਹਨਾਂ ਲੋਕਾਂ ਦੇ ਵਿੱਚੋਂ, ਊਤੁਲ ਕਿਤਾਬ, ਜਿਨ੍ਹਾਂ ਨੂੰ ਕਿਤਾਬ ਦਿੱਤੀ ਗਈ ਹੈ, ਯਰੁੱਦੂਕੁਮ, ਤੇ ਉਹ ਤੁਹਾਨੂੰ ਫੇਰ ਦੇਣ ਦੇ, ਬਾਅਦ ਈਮਾਨਕੁਮ, ਤੁਹਾਡੇ ਈਮਾਨ ਤੋਂ ਬਾਅਦ, ਕਾਫਰੀਨਾ, ਕੁਫਰ ਦੀ ਤਰਫ ਫੇਰ ਦੇਣ ਦੇ। ਯਾਨੀ ਕਿ ਇਹ ਲੋਗੋ ਜਿਹੜੇ ਈਮਾਨ ਲਿਆਏ ਹੋ, ਅਗਰ ਤੁਸੀਂ ਅਹਿਲੇ ਕਿਤਾਬ ਦੀ ਗੱਲ ਮੰਨੋਗੇ ਤੇ ਉਹ ਤੇ ਤੁਹਾਨੂੰ ਦੁਬਾਰਾ ਕੁਫਰ ਦੀ ਤਰਫ ਬੁਲਾਣੇ ਦੀ ਔਰ ਧਕੇਲਣੇ ਦੀ ਕੋਸ਼ਿਸ਼ ਕਰਨ ਦੇ। ਵਕੈਫ ਤਕਫਰੂਨਾ, ਔਰ ਤੁਸੀਂ ਕੈਸੇ ਕਿਸ ਤਰ੍ਹਾਂ ਕੁਫਰ ਕਰ ਸਕਦੇ ਹੋ, ਵਅੰਤੁਮ, ਔਰ ਤੁਸੀਂ ਤੁਹਾਡੇ ਉੱਤੇ, ਤੁਤਲਾ, ਪੜ੍ਹੀਆਂ ਜਾਂਦੀਆਂ ਨੇ, ਅਲੈਕੁਮ, ਤੁਹਾਡੇ ਉੱਤੇ, ਆਇਤੁੱਲਾਹਿ, ਅੱਲਾਹ ਤਾਲਾ ਦੀਆਂ ਆਇਤਾਂ ਪੜ੍ਹੀਆਂ ਜਾਂਦੀਆਂ ਨੇ, ਵਫੀਕੁਮ, ਔਰ ਤੁਹਾਡੇ ਵਿੱਚ, ਰਸੂਲਹੁ, ਉਹਦੇ ਰਸੂਲ ਹੈ। ਯਾਨੀ ਕਿ ਤੁਸੀਂ ਕਿਸ ਤਰ੍ਹਾਂ ਕੁਫਰ ਕਰ ਸਕਦੇ ਹੋ ਕਿ ਤੁਹਾਡੇ ਉੱਤੇ ਅੱਲਾਹ ਤਾਲਾ ਦੀਆਂ ਆਇਤਾਂ ਪੜ੍ਹੀਆਂ ਜਾਂਦੀਆਂ ਨੇ, ਤੁਹਾਨੂੰ ਸੁਣਾਈਆਂ ਜਾਂਦੀਆਂ ਨੇ ਪੜ੍ਹ ਕੇ, ਔਰ ਫਿਰ ਅੱਲਾਹ ਤਾਲਾ ਦਾ ਰਸੂਲ ਜਿਹੜਾ ਉਹ ਤੁਹਾਡੇ ਵਿੱਚ ਮੌਜੂਦ ਹੈ। ਤੇ ਵਮਨ, ਔਰ ਜੋ ਕੋਈ, ਯਅਤਸਿਮ ਬਿੱਲਾਹਿ, ਅੱਲਾਹ ਤਾਲਾ ਦੀ ਰੱਸੀ ਨੂੰ, ਅੱਲਾਹ ਤਾਲਾ ਦੇ ਦੀਨ ਨੂੰ ਮਜ਼ਬੂਤੀ ਦੇ ਨਾਲ ਫੜ ਲੇਗਾ, ਫਕਦ, ਤੇ ਤਹਿਕੀਕ, ਹੁਦੀਆ, ਉਹਨੇ ਹਦਾਇਤ ਪਾ ਲਈ ਹੈ, ਇਲਾ ਸਿਰਾਤ ਮੁਸਤਕੀਮ, ਸਿੱਧੇ ਰਾਹ ਦੀ ਤਰਫ ਉਹਨੂੰ ਅੱਲਾਹ ਤਾਲਾ ਨੇ ਹਦਾਇਤ ਦੇ ਦਿੱਤੀ, ਉਹਨੂੰ ਹਦਾਇਤ ਮਿਲ ਗਈ ਹੈ ਜਿਹਨੇ ਅੱਲਾਹ ਤਾਲਾ ਦੇ ਦੀਨ ਨੂੰ ਮਜ਼ਬੂਤੀ ਦੇ ਨਾਲ ਫੜ ਲਿਆ। ਇੱਥੇ ਹੁਣ ਜਿਸ ਵਕਤ ਔਸ ਔਰ ਹਜ਼ਰਤ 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 ਸੀ ਜਿਹੜਾ, ਉਹਦੇ ਕਬਾਇਲ ਜਿਸ ਵਕਤ islam ਲੈ ਕੇ ਆਏ ਸੀ ਤੇ ਉਹਨਾਂ ਉਹ ਉਹਨਾਂ ਨੂੰ ਖਤਰਾ ਸੀ ਕਿ ਜਿਸ ਟਾਈਮ ਯਹੂਦੀਆਂ ਨੇ ਸਾਜ਼ਿਸ਼ਾਂ ਸ਼ੁਰੂ ਕਰ ਛੱਡੀਆਂ ਕਿ ਇਹਨਾਂ ਨੂੰ ਦੁਬਾਰਾ ਜਿਹੜਾ ਹੈ ਵਾਪਸ ਆਪਣੇ ਦੀਨ ਦੀ ਤਰਫ ਬੁਲਾਓ, ਕੁਫਰ ਦੀ ਤਰਫ ਬੁਲਾਓ, ਤੇ ਅੱਲਾਹ ਤਾਲਾ ਇੱਥੇ ਉਸ ਵਾਕਿਏ ਦਾ ਜ਼ਿਕਰ ਪਏ ਕਰਦੇ ਨੇ ਕਿ ਤੁਸੀਂ ਕਿਸ ਤਰ੍ਹਾਂ ਕੁਫਰ ਕਰ ਸਕਦੇ ਹੋ ਜਦਕਿ ਤੁਹਾਡੇ ਉੱਤੇ ਜਿਹੜਾ ਹੈ ਆਇਤਾਂ ਪੜ੍ਹ ਕੇ ਅੱਲਾਹ ਤਾਲਾ ਦੀਆਂ ਸੁਣਾਈਆਂ ਜਾਂਦੀਆਂ ਨੇ, ਤੁਹਾਡੇ ਵਿੱਚ ਰਸੂਲ ਮੌਜੂਦ ਹੈ ਔਰ ਕਾਮਯਾਬ ਉਹ ਹੀ ਹੈ ਜਿਹਨੇ ਅੱਲਾਹ ਤਾਲਾ ਦੇ ਦੀਨ ਨੂੰ ਜਿਹੜਾ ਉਹ ਮਜ਼ਬੂਤੀ ਦੇ ਨਾਲ ਫੜ ਲਿਆ ਔਰ ਉਹਨੇ ਅਸਲ ਵਿੱਚ ਸਿੱਧੇ ਰਾਹ ਦੀ ਤਰਫ ਉਹਨੂੰ ਹਦਾਇਤ ਲੱਭ ਗਈ ਹੈ। ਤੇ ਅੱਲਾਹ ਤਾਲਾ ਜਿਹੜੇ ਨੇ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।